ਸਿੱਖ ਕੌਮ ਆਸਾਂ ਉਮੀਦਾਂ ਲਾਈ ਬੈਠੀ ਤੇ ਅੱਜ ਉਹਨਾਂ ਆਸਾਂ ਉਮੀਦਾਂ ਨੂੰ ਜਿਹੜਾ ਬੂਰ ਪਿਆਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਲੈ ਕੇ ਸਾਹਮਣੇ ਆਏ ਆ ਤੁਹਾਡੇ, ਤੁਹਾਨੂੰ ਮੁਬਾਰਕ ਦਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਖਡੂਰ ਸਾਹਿਬ ਵਾਸੀਆਂ ਦੀ ਜਿੱਤ ਹੋਈ ਆ। ਤੇ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਦੋ ਹਜ਼ਾਰ ਚੌਵੀ ਦੇ ਜੂਨ ਦੇ ਵਿੱਚ, ਜਾਣੀ ਕਿ ਇੱਕ ਸਾਲ ਦੇ ਲਗਭਗ ਹੋਣ ਵਾਲਾ ਗਾ। ਤੇ ਉਸ ਦਿਨ ਤੋਂ ਲੈ ਕੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਸੈਸ਼ਨ ਦੇ ਵਿੱਚ ਨਹੀਂ ਜਾਣ ਦਿੱਤੇ ਗਏ, ਜਾਣੀ ਕਿ ਲੋਕ ਸਭਾ ਦੇ ਵਿੱਚ ਉਹਨਾਂ ਵੱਲੋਂ ਜੋ ਖਡੂਰ ਸਾਹਿਬ ਵਾਸੀਆਂ ਦੇ ਜੋ ਪੰਜਾਬ ਦੇ ਮੁੱਦੇ ਸੀ ਉਹ ਚੁੱਕਣੇ ਸੀ, ਉਹਨਾਂ ਨੂੰ ਜਿਹੜਾ ਉਹ ਚੁੱਕਣ ਨਹੀਂ ਦਿੱਤਾ ਗਿਆ। ਇਹਨਾਂ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਅੱਜ ਵੀ ਬੰਦੀ ਨੇ, ਕਿਉਂਕਿ ਤੁਹਾਨੂੰ ਪਤਾ ਗਾ ਕਿ ਚਾਰ ਲੱਖ ਵੋਟਾਂ ਦੇ ਨਾਲ ਖਡੂਰ ਸਾਹਿਬ ਵਾਸੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਫਤਵਾ ਦਿੱਤਾ। ਇੱਕ ਲੱਖ ਸਤਾਨਵੇਂ ਹਜ਼ਾਰ ਪਲੱਸ ਵੋਟਾਂ ਦੇ ਨਾਲ ਪਹਿਲ ਨੰਬਰ ਤੇ ਐਮਪੀ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਉਹ ਚੁਣੇ ਗਏ ਨੇ। ਤੇ ਬੜਾ ਉਹਨਾਂ ਉੱਤੇ ਜਿਹੜਾ ਹੈਗਾ ਕਿ ਜ਼ੁਲਮ ਢਾਇਆ, ਕਿਰਦਾਰਕੁਸ਼ੀ ਕੀਤੀ ਗਈ ਆਪਣਿਆਂ ਬਗਾਨਿਆਂ ਤੇ ਸਰਕਾਰਾਂ ਨੇ। ਜੋ ਅੱਜ ਜੋ ਹਾਲਾਤ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਹੋਏ ਨੇ ਅੱਜ, ਅੱਜ ਵੀ ਲੋਕ ਜਿਹੜੇ ਸਿੱਖੀ ਬਾਣੇ ਦੇ ਵਿੱਚ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਹਯਾ ਆਉਣੀ ਚਾਹੀਦੀ ਆ ਕਿ ਤੁਹਾਡੀ ਪਰਸਨਲ ਕਿਸੇ ਨਾਲ ਦੁਸ਼ਮਣੀ ਹੋ ਸਕਦੀ ਆ, ਤੁਹਾਡੇ ਵਿਚਾਰ ਨਹੀਂ ਮਿਲ ਮਿਲਦੇ, ਮੇਲ ਖਾਂਦੇ, ਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸਰਕਾਰਾਂ ਦੇ ਝੋਲੀ ਚੁੱਕ ਬਣ ਜਾਵੋ, ਇਹ ਨਹੀਂ ਕਿ ਤੁਸੀਂ ਸਰਕਾਰਾਂ ਦੇ ਟੌਟ ਬਣ ਜਾਵੋ। ਤੁਸੀਂ ਚਾਹੁੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਰਾਜ ਭਾਗ, ਜਿਸ ਤਰ੍ਹਾਂ ਉਹ ਐਮਪੀ ਚੁਣੇ ਗਏ, ਉਹਨਾਂ ਦੀ ਗੱਦੀ ਅਸੀਂ ਹੋਈਏ ਵਾਰਸ ਪੰਜਾਬ ਦੀ। ਜੇ ਤੁਸੀਂ ਹੁੰਦੇ ਤੁਹਾਨੂੰ ਅੱਜ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੋ ਸਾਲ ਜੇਲ੍ਹ ਦੇ ਵਿੱਚ ਆ। ਸਾਲ ਦੋ ਸਾਲ ਪਹਿਲਾਂ ਦੁਬਈ ਤੋਂ ਜਿਹੜੇ ਆਏ ਨੇ ਭਾਈ ਅੰਮ੍ਰਿਤਪਾਲ ਸਿੰਘ, ਜਦੋਂ ਦੀਪ ਸਿੱਧੂ ਨੂੰ ਸ਼ਹੀਦ ਕੀਤਾ ਜਾਂਦਾ, ਇੱਕ ਐਕਸੀਡੈਂਟ ਦੇ ਜਿਹੜਾ ਮੌਤ ਦਾ ਬਹਾਨਾ ਬਣਾਇਆ ਜਾਂਦਾ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਚੱਲ ਕੇ ਆਏ ਆ। ਮੈਂ ਉਹਨਾਂ ਸੱਜਣਾਂ ਨੂੰ ਬੇਨਤੀ ਕਰਦਾ ਜਿਹੜੇ ਅੱਜ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਚਿਰ ਬਾਹਰ ਨਹੀਂ ਆਉਂਦਾ ਉਹਨਾਂ ਤੱਕ ਸਾਨੂੰ ਇਹ ਗੱਦੀ ਸੌ ਸੌਂਪ ਦਿਓ, ਜਦੋਂ ਅੰਮ੍ਰਿਤਪਾਲ ਸਿੰਘ ਆ ਗਿਆ ਜੀ ਅਸੀਂ ਆਪੇ ਪਰੇ ਹੋ ਜਾਵਾਂਗੇ। ਦੂਸਰੇ ਉਹ ਵਿਅਕਤੀ ਨੇ ਝੋਲੀ ਚੁੱਕ ਕਹਿ ਦਈਏ ਉਹਨਾਂ ਨੂੰ, ਪੱਲੀ ਚੁੱਕ ਕਹਿ ਦਈਏ ਉਹਨਾਂ ਨੂੰ, ਪੁਲਿਸ ਦੇ ਟੌਟ ਕਹਿ ਦਈਏ ਉਹਨਾਂ ਨੂੰ, ਸਰਕਾਰਾਂ ਦੇ ਟੌਟ ਕਹਿ ਦਈਏ ਉਹਨਾਂ ਨੂੰ, ਜਿਹੜੇ ਕਿ ਲੱਗਦੇ ਨੇ ਸਿੱਖੀ ਬਾਣੇ ਦੇ ਵਿੱਚ ਆ, ਪਰ ਸਿੱਖੀਆਂ ਤੋਂ ਉਹਨਾਂ ਨੂੰ ਅਲਰਜੀ ਆ। ਸਿੱਖੀ ਤੋਂ ਕਿਉਂ ਅਲਰਜੀ ਆ, ਇਹ ਵੀ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਹ ਪੰਜਾਹ ਸਾਲ, ਸੱਠ ਸੱਠ ਸਾਲ ਦੀ ਉਮਰ ਪਲੱਸ ਹੋ ਗਏ ਆ। ਜਿੰਨਾ ਪਿਆਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਖ ਕੌਮ ਨੇ ਦਿੱਤਾ ਜਾਂ ਪੰਜਾਬ ਵਾਸੀਆਂ ਨੇ ਦਿੱਤਾ, ਸਾਨੂੰ ਇੰਨਾ ਪਿਆਰ ਕਿਉਂ ਨਹੀਂ ਮਿਲਿਆ? ਮੈਂ ਇੱਥੇ ਇੱਕ ਗੱਲ ਕਹਿਣਾ ਚਾਹਣਾ ਕਿ ਭਰਾਵੋ, ਤੁਸੀਂ ਲਾਇਕ ਹੀ ਨਹੀਂ ਸੀ। ਜੇ ਤੁਸੀਂ ਲਾਇਕ ਹੁੰਦੇ, ਤੁਸੀਂ ਤਾਂ ਉਹ ਬੰਦਾ ਕੁੱਟਤਾ, ਫਲਾਨਾ ਬੰਦਾ ਕੁੱਟਤਾ, ਉਹਨੂੰ ਭੈਣਾਂ ਦੀਆਂ ਗਾਲਾਂ ਕੱਢਤੀਆਂ, ਉਹਨੂੰ ਮਾਵਾਂ ਦੀਆਂ ਗਾਲਾਂ ਕੱਢਤੀਆਂ। ਇਹ ਇੰਨੇ ਕੁ ਲਾਇਕ ਹੋ ਤੁਸੀਂ, ਇਹ ਤੋਂ ਵੱਧ ਲਾਇਕ ਨਹੀਂ ਤੁਸੀਂ ਕਿਸੇ ਚੀਜ਼ ਦੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਉਂ ਛੱਡਦੇ ਕਿ ਉਨੱਤੀ ਸਾਲ ਦਾ ਨੌਜਵਾਨ ਆ ਕੇ ਪੰਜਾਬ ਦੀ ਬਾਗਡੋਰ ਸੰਭਾਲਤੀ ਕਿ ਉਹਨਾਂ ਦੇ ਬੋਲਾਂ ਤੇ ਧੜਾ ਧੜਾ ਨੌਜਵਾਨ ਅੰਮ੍ਰਿਤ ਛਕਣ ਲੱਗ ਪਏ। ਉਹਨਾਂ ਦੇ ਇੱਕ ਬੋਲ ਦੇ ਨਾਲ ਹਜ਼ਾਰਾਂ ਨੌਜਵਾਨਾਂ ਨੇ ਜਿਹੜਾ ਕਿ ਨਸ਼ੇ ਨੂੰ ਜਿਹੜਾ ਤਿਆਗਣਾ ਸ਼ੁਰੂ ਕਰ ਦਿੱਤਾ ਸੀ। ਪਰ ਇਸ ਤੋਂ ਪਹਿਲਾਂ ਕਿ ਉਹ ਨਸ਼ੇ ਨੂੰ ਛੱਡ ਦਿੰਦੇ ਜਾਂ ਉਹ ਅੰਮ੍ਰਿਤਧਾਰੀ ਹੋ ਜਾਂਦੇ, ਇਹ ਕੰਮ ਸਰਕਾਰਾਂ ਨੂੰ ਕਦੇ ਰਾਸ ਨਹੀਂ ਆਉਂਦਾ। ਇਹ ਅੱਜ ਤੋਂ ਨਹੀਂ, ਇਹ ਮੁੱਢ ਤੋਂ ਵੈਰ ਰਿਹਾ ਸਿੱਖ ਕੌਮ ਦੇ ਨਾਲ ਸਰਕਾਰਾਂ ਦਾ। ਇੱਕ ਬਹਾਨਾ ਬਣਾ ਕੇ ਅਜਨਾਲਾ ਨੂੰ ਘਟਨਾ ਕਾਂਡ ਹੋ ਗਿਆ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਆਪਣਿਆਂ ਨੇ ਭੰਡਣਾ ਸ਼ੁਰੂ ਕਰ ਦਿੱਤਾ, ਸਰਕਾਰਾਂ ਚੁੱਪ ਸੀ। ਆ ਬਾਦਲ ਲਾਣੇ ਨੇ ਮਾੜੀਆਂ ਚੀਕਾਂ ਮਾਰੀਆਂ, ਹਰਸਿਮਰਤ ਕੌਰ ਬਾਦਲ ਨੇ, ਕਿ ਦੇਖੋ ਜੀ ਅਜਨਾਲਾ ਘਾ ਉਹ ਹੋ ਗਿਆ, ਇੱਥੇ ਤਾਂ ਐਂ ਹੋ ਜੂ, ਇੱਥੇ ਬਹੁ ਹੋ ਜੂਗਾ। ਫਿਰ ਉਸ ਤੋਂ ਬਾਅਦ ਜਦੋਂ ਅੰਮ੍ਰਿਤਪਾਲ ਸਿੰਘ ਉੱਤੇ ਐਨ ਐਸ ਏ ਲੱਗ ਜਾਂਦਾ ਤੇ ਇਹੀ ਬਾਦਲ ਪਰਿਵਾਰ ਕਹਿੰਦਾ ਕਿ ਐਨ ਐਸ ਏ ਮਾੜੀ ਆ ਜੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੇ ਮਾਪਿਆਂ ਤੇ ਹੋਰ ਸੰਗਤ ਨੇ ਜਿਹੜਾ ਅੰਮ੍ਰਿਤਸਰ ਮੋਰਚਾ ਲਾਇਆ ਤੇ ਉਸ ਮੋਰਚੇ ਦੇ ਵਿੱਚ ਜਾ ਕੇ ਵਲਟੋਹੇ ਵਰਗੇ ਅਕਾਲੀ ਦਲ ਦੇ ਬੜੇ ਬੜੇ ਲੀਡਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਦੇ ਮੈਂਬਰ ਉੱਥੇ ਜਾ ਕੇ ਕਹਿੰਦੇ ਜੀ ਬਹੁਤ ਮਾੜਾ ਹੋਇਆ, ਐਨ ਐਸ ਏ ਲੱਗ ਗਈ ਤੇ ਅਸੀਂ ਤੁਹਾਡੇ ਨਾਲ ਆ, ਸਾਨੂੰ ਦੱਸਿਓ ਜੋ ਤੁਸੀਂ ਕਾਲ ਦਓਗੇ ਅਸੀਂ ਤੁਹਾਡੇ ਨਾਲ ਆ। ਪਰ ਜਿਸ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਨੇ ਤੇ ਪੰਜਾਬ ਵਾਸੀਆਂ ਨੇ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜੂਗਾ, ਤਾਂ ਸਭ ਦੇ ਪਿੱਸੂ ਪੈ ਗਏ, ਚਲੂਣੇ ਲੜਨ ਲੱਗ ਪਏ, ਮਿਰਚਾਂ ਲੱਗ ਗਈਆਂ। ਇੱਕ ਗਾਹਕ ਆਇਆ ਸੀ ਕਹਿੰਦੇ ਦੁਕਾਨ ਤੇ ਸੌਦਾ ਲੈਣਾ, ਉਹ ਮਿਰਚਾਂ ਲੈ ਕੇ ਗਿਆ ਸੀ ਦੁਕਾਨਦਾਰ ਤੋਂ, ਦੁਕਾਨਦਾਰ ਨੂੰ ਆਪਣੀ ਹਾਲਾਤ ਦੱਸ ਰਿਹਾ ਸੀ ਮਿਰਚਾਂ ਦੇ ਕਿ ਯਾਰ ਮੈਂ ਤਾਂ ਤੇਥੋਂ ਕੱਲ੍ਹ ਮਿਰਚਾਂ ਲੈ ਕੇ ਗਿਆ ਸੀ, ਮੈਂ ਤਾਂ ਕੁਦਰਤੀ ਹੱਥ ਧੋ ਬੈਠਾ ਤੇ ਤੁਹਾਡੀਆਂ ਮਿਰਚਾਂ ਨੇ। ਤੇ ਦੂਜੇ ਆ ਕੇ ਗਾਹਕ ਨੇ ਤਾਂ ਬੇਸ- ਵੈਸੇ ਪੁੱਛਿਆ ਸੀ ਕਿ ਸੇਠਾ ਮਿਰਚਾਂ ਕਿਵੇਂ ਲਾਈਆਂ ਨੇ? ਤੇ ਉਹ ਅੱਗੇ ਜਿਹੜਾ ਜਵਾਨ ਖੜਾ ਸੀ, ਬੰਦਾ ਖੜਾ ਸੀ, ਉਹਨੂੰ ਐ ਹੋ ਗਿਆ ਕਿ ਇਹਨੂੰ ਪਤਾ ਲੱਗ ਗਿਆ। ਉਹ ਕਹਿੰਦਾ ਤੈਂ ਕੀ ਲੈਣਾ, ਮੈਂ ਕਿਵੇਂ ਲਾਈਆਂ ਸੀ ਕਿਵੇਂ ਨਾ ਲਾਈਆਂ ਸੀ, ਤੂੰ ਦੱਸ। ਕਹਿੰਦਾ ਕੀ ਲੈਣਾ ਗਾ? ਉਹ ਕਹਿੰਦਾ ਭਰਾਵਾ ਗਲ ਕਿਉਂ ਪੈਣਾ ਗਾ? ਕਹਿੰਦਾ ਮੈਂ ਤਾਂ ਸੇਠ ਨੂੰ ਪੁੱਛਿਆ ਗਾ। ਉਹ ਕਹਿੰਦਾ ਸੇਠ ਨੂੰ ਕਿਉਂ ਪੁੱਛਿਆ, ਤੂੰ ਮੈਨੂੰ ਕਹਿਣਾ ਗਾ। ਕਹਿਣ ਦਾ ਭਾਵ ਕਿ ਜਾਣੀ ਕਿ ਗੱਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਗੱਲ ਤਾਂ ਕੀਤੀ ਸੀ ਪੰਜਾਬ ਦੇ ਮੁੱਦਿਆਂ ਤੇ, ਤੇ ਇਹਨਾਂ ਅਕਾਲੀਆਂ ਦੇ ਪਿੱਸੂ ਪੈ ਗਏ ਤੇ ਇਹਨਾਂ ਆ ਪੱਲੀ ਚੁੱਕ ਮਹਿਕਮੇ ਦੇ ਇਹਨਾਂ ਨੂੰ ਐ ਹੋ ਗਿਆ ਕਿ ਹੁਣ ਸਾਡਾ ਖਾਣਾ ਪਾਣੀ ਦਾਣਾ ਪਾਣੀ ਬੰਦ ਹੋਊਗਾ, ਕਿ ਭਾਈ ਹੁਣ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਪਿਆ ਤਾਂ ਸਾਨੂੰ ਕੌਣ ਪੁੱਛੂਗਾ? ਤੇ ਅਸੀਂ ਰੋਟੀਆਂ ਸੇਕੀਆਂ ਨੇ ਅੱਜ ਤੱਕ ਪੰਥ ਦੇ ਨਾਂ ਤੇ, ਪੰਜੇ ਦੇ ਨਾਂ ਤੇ, ਕਿਸੇ ਨੇ ਤੱਕੜੀ ਦੇ ਨਾਂ ਤੇ, ਬਾਬੇ ਨਾਨਕ ਦੀ ਤੱਕੜੀ ਕਹਿ ਕਹਿ ਕੇ ਲੋਕਾਂ ਨੂੰ ਬੁੱਧੂ ਬਣਾਇਆ, ਗੁਰੂ ਨਾਨਕ ਦੇਵ ਦੇਵ ਸਾਹਿਬ ਦੀ ਤੱਕੜੀ ਕਹਿ ਕੇ ਜੇ ਸੱਚ ਤੋਲਦੀ ਆ, ਐ ਨਹੀਂ ਕਹਿੰਦੇ ਸੀ ਚਿੱਟਾ ਤੋਲਦੀ ਆ, ਇਹ ਸਮੈਕ ਤੋਲਦੀ ਆ। ਆਖਰ ਤੁਹਾਨੂੰ ਸਭ ਨੂੰ ਪਤਾ ਆਖਰ ਕੀ ਹੋਇਆ। ਫਿਰ ਐਨ ਐਸ ਏ ਤੋਂ ਹੋਰ ਐਨ ਐਸ ਏ ਵਧਾ ਦਿੱਤੀ। ਫਿਰ ਸਹੁੰ ਚੁੱਕਣ ਤੇ ਬੜੇ ਮੁੱਦਾ ਭਖਿਆ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੁੱਕਣ ਦਿੱਤੀ ਜਾਊਗੀ, ਉਹਨਾਂ ਦੀ ਜਿਹੜੀ ਮੈਂਬਰਸ਼ਿਪ ਰੱਦ ਹੋ ਜਾਊਗੀ। ਤੇ ਚੋਰੀ ਚੋਰੀ ਚਲੋ ਸਹੁੰ ਚੁਕਾ ਦਿੱਤੀ। ਅੱਜ ਮੁੱਦਾ ਕੀ ਖੜਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ, ਕਿ ਜਦੋਂ ਪਤਾ ਲੱਗ ਗਿਆ ਕਿ ਅੰਮ੍ਰਿਤਪਾਲ ਸਿੰਘ ਜਿੱਤ ਪ੍ਰਾਪਤ ਕਰ ਗਏ ਤੇ ਹੁਣ ਸੈਸ਼ਨ ਦੇ ਵਿੱਚ ਹਿੱਸਾ ਬਣਨਗੇ, ਪੰਜਾਬੀਆਂ ਦੀ ਆਵਾਜ਼ ਬਣਨਗੇ। ਇੱਕ ਪੰਜਾਬ ਦੇ ਵਿੱਚ ਕਤਲ ਹੋਇਆ, ਹਜ਼ਾਰਾਂ ਕਤਲ ਹੁੰਦੇ ਆ ਪੰਜਾਬ ਦੇ ਵਿੱਚ, ਉਹਨਾਂ ਕਿਸੇ ਕਤਲਾਂ ਦਾ ਦੁੱਖ ਨਹੀਂ ਆਇਆ, ਇੱਕ ਕਤਲ ਦਾ ਦੁੱਖ ਆ ਗਿਆ ਸਾਰਿਆਂ ਨੂੰ। ਸਾਰਿਆਂ ਨੇ ਬੜਾ ਅਫਸੋਸ ਕੀਤਾ। ਮੈਂ ਵੀ ਕਹਿਣਾ ਕਿ ਭਾਈ ਕਾਤਲ ਕਿਸੇ ਬੰਦੇ ਦਾ, ਕਿਸੇ ਮਨੁੱਖ ਦਾ ਹੋਣਾ ਬਹੁਤ ਹੀ ਮੰਦਭਾਗਾ, ਬਹੁਤ ਹੀ ਨਿੰਦਰਯੋਗ ਤੇ ਬਹੁਤ ਹੀ ਦਿਲ ਦੁਖਦਾ ਗਾ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਪਰ ਮੁੱਦਾ ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕੀਤਾ ਗਿਆ ਉਹ 'ਤੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉੱਪਰ ਜਿਹੜਾ ਯੂਏਪੀਏ ਯੂਆਪਾ ਜਿਹੜਾ ਕਾਨੂੰਨ ਉਹਦੇ ਤਹਿਤ ਪਰਚਾ ਦਰਜ ਕਰ ਦਿੱਤਾ।
ਲੋਕ ਸਭਾ ਦੇ ਸਪੀਕਰ ਨੂੰ ਅੰਮ੍ਰਿਤਪਾਲ ਸਿੰਘ ਨੇ ਚਿੱਠੀਆਂ ਲਿਖੀਆਂ। ਲੋਕ ਸਭਾ ਦਾ ਸਪੀਕਰ ਕਹਿੰਦਾ ਕਿ ਭਾਈ ਮੇਰੇ ਹੱਥ ਖੜ੍ਹੇ ਆ, ਸਰਕਾਰ ਕੋਲੇ ਜਾ ਤੇ ਜਾਂ ਭਾਈ ਹਾਈ ਕੋਰਟ ਦਾ ਦਰਵਾਜ਼ਾ ਖੜਕਾ। ਸਰਕਾਰਾਂ ਕੌਣ ਸੁਣੂਗਾ? ਜਿਹੜਾ ਐਨ ਐਸ ਏ ਵਧਾ ਰਿਹਾ ਉਹ ਸੁਣੂਗਾ, ਜਿਹੜਾ ਯੂਆਪਾ ਲਾ ਲਿਆ ਉਹ ਸੁਣੂਗਾ। ਆਖਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਬੜੇ ਲੋਕਾਂ ਨੇ ਕਿਹਾ ਕਿ ਭਾਈ ਸਾਡੇ ਮੀਡੀਆ ਨੇ ਵੀ ਕਿਹਾ, ਬੜਾ ਨੇ ਰੌਲਾ ਪਾਇਆ, ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਣ ਵਾਲੀ ਆ, ਇੰਨੇ ਦਿਨ ਰਹਿ ਗਏ, ਇੰਨੇ ਦਿਨ ਰਹਿ ਗਏ। ਆਖਰ ਮੱਗ ਦੀ ਗੱਲ ਤੁਹਾਨੂੰ ਤੁਸੀਂ ਕਹਿ ਦਿੰਦੇ ਹੋ ਕਿ ਗੱਲ ਲਮਕਾ ਦਿੰਦਾ ਜਾਂ ਗੱਲ ਲੰਬੀ ਕਰ ਦਿੰਦਾ। ਕਿਸੇ ਗੱਲ ਦੀ ਤਹਿ ਬੰਨਣੀ ਹੋਵੇ, ਕਿਸੇ ਦੀ ਨਿਉ ਰੱਖਣੀ ਹੋਵੇ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਭਰਾਵੋ। ਇਹ ਆਪਾਂ ਹੁਣ ਸਿੱਧਾ ਤੁਹਾਨੂੰ ਸਿੱਧੇ ਪਾਣੀ 'ਚੋਂ ਡਾਂਗਾ ਮਾਰਨ ਵਾਲਾ ਕੰਮ ਹੁੰਦਾਗਾ। ਇਹ ਤੁਹਾਨੂੰ ਮੈਂ ਦੱਸਿਆ, ਬੇਸ਼ੱਕ ਤੁਹਾਨੂੰ ਲੱਖ ਪਤਾ ਗਾ, ਪਰ ਅਸੀਂ ਉਦੋਂ ਤੱਕ ਇਹਨਾਂ ਦੀਆਂ ਜੜ੍ਹਾਂ ਉਖੇੜਦੇ ਰਹਾਂਗੇ, ਇਹ ਗੱਲਾਂ ਦੱਸਦੇ ਰਹਾਂਗੇ ਲੋਕਾਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਆਹ ਕੁਝ ਕੀਤਾ ਆਪਣਿਆਂ ਬਗਾਨਿਆਂ ਨੇ ਤੇ ਸਰਕਾਰਾਂ ਨੇ ਤੇ ਦੂਜਿਆਂ ਤੀਜਿਆਂ ਨੇ, ਕਾਲਜ ਚੱਟ ਯਾਰਾਂ ਨੇ। ਆਖਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹਾਈ ਕੋਰਟ ਦੇ ਵਿੱਚੋਂ ਵੱਡੀ ਜਿੱਤ ਹੋਈ ਹੈ, ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਸੈਸ਼ਨ ਦੇ ਵਿੱਚ ਜਾਣ ਦਾ ਜਿਹੜਾ ਰਾਹ ਗਾ ਉਹ ਹਾਈ ਕੋਰਟ ਵੱਲੋਂ ਜਿਹੜਾ ਪੱਧਰਾ ਕੀਤਾ ਗਿਆ ਗਾ। ਅੱਜ ਤਰੀਕ ਸੀ ਚਾਰ ਮਾਰਚ। ਅੱਜ ਬੇਸ਼ੱਕ ਫੈਸਲਾ ਲਗਭਗ ਤੈਅ ਆ, ਪਰ ਜਿਹੜਾ ਗਾ ਇਹ ਲੰਚ ਟਾਈਮ ਤੋਂ ਬਾਅਦ ਜਿਹੜਾ ਫੈਸਲਾ ਸੁਣਾਇਆ ਜਾਵੇਗਾ। ਉਦੋਂ ਤੱਕ ਵੀ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਇਸ PUNJABI VIRSA TV ਦੇ ਨਾਲ ਬਣੇ ਰਹੋ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਿੰਨ ਦਿਨਾਂ ਦੀ ਪਰੋਲ ਕਹਿੰਦੇ ਮਿਲ ਚੁੱਕੀ ਹੈ, ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਡੇ ਤੱਕ ਜਿਹੜੀ ਗੱਲ ਆ ਅਸੀਂ ਸ਼ੇਅਰ ਕਰ ਦਿੱਤੀ ਆ ਕਿ ਹਾਈ ਕੋਰਟ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਵੱਡਾ ਫੈਸਲਾ ਸੁਣਾ ਦਿੱਤਾ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ, ਤੇ ਮੈਂ ਕਹੂੰਗਾ ਕਿ ਸਾਰੇ ਖਡੂਰ ਸਾਹਿਬ ਵਾਸੀਆਂ ਤੇ ਪੰਜਾਬ ਦੇ ਹੱਕ ਵਿੱਚ ਇਹ ਵੱਡਾ ਫੈਸਲਾ ਗਾ, ਜਿਹੜਾ ਕਿ ਅੱਜ ਹਾਈ ਕੋਰਟ ਵੱਲੋਂ ਜਿਹੜਾ ਸੈਸ਼ਨ ਦੇ ਜਾਣ ਦੇ ਵਿੱਚ ਅੱਜ ਚਾਰ ਤਰੀਕ ਹੋ ਗਈ, ਦਸ ਤਰੀਕ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣਾਗਾ, ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਥੇ ਜਿੱਤ ਹੋਈ ਆ, ਉਹਨਾਂ ਦੇ ਪਰਿਵਾਰ ਦੀ ਹੋਈ ਆ, ਵਕੀਲਾਂ ਦੀ ਹੋਈ ਆ, ਸਮੁੱਚੇ ਪੰਜਾਬੀਆਂ ਦੀ ਹੋਈ ਆ, ਸਮੁੱਚੇ ਖਡੂਰ ਸਾਹਿਬ ਵਾਸੀਆਂ ਦੀ, ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਤੇ ਉਹਨਾਂ ਤੇ ਭਰੋਸਾ ਬੱਝਿਆ। ਅੱਜ ਲੋਕ ਸਭਾ ਦੀ ਭਾਈ ਅੰਮ੍ਰਿਤਪਾਲ ਸਿੰਘ ਆਵਾਜ਼ ਬਣਨਗੇ ਤੇ ਉਹਨਾਂ ਦੀ ਆਵਾਜ਼ ਸੁਣਨ ਦੇ ਲਈ ਅੱਜ ਪੰਜਾਬ ਦੀ ਧਰਤੀ ਤੋਂ ਲੈ ਕੇ ਵਿਦੇਸ਼ਾਂ ਦੀ ਧਰਤੀ ਤੱਕ ਅੱਜ ਉਹ ਆਵਾਜ਼ ਜਿਹੜੀ ਕਿ ਦੋ ਸਾਲ ਪਹਿਲਾਂ ਸਰਕਾਰ ਵੱਲੋਂ ਚੁੱਪ ਕਰਾਈ ਗਈ ਆ, ਬੰਦ ਕਰਾਈ ਗਈ ਸੀ, ਪਰ ਅੱਜ ਉਹ ਆਵਾਜ਼ ਦੁਬਾਰੇ ਦੋ ਸਾਲਾਂ ਬਾਅਦ ਫਿਰ ਤੁਹਾਡੇ ਕੰਨਾਂ ਵਿੱਚ ਪਊਗੀ। ਫਿਰ ਤੁਹਾਨੂੰ ਇੱਕ ਵੱਡਾ ਉਪਦੇਸ਼ ਮਿਲੂਗਾ ਫਿਰ ਤੁਹਾਡੇ ਮੁੱਦੇ ਨੇ ਜੋ ਪੰਜਾਬ ਦੇ ਵਿੱਚ ਅੱਜ ਘਾਣ ਹੋ ਰਿਹਾ ਗਾ, ਉਹਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੋ ਬਿਆਨ ਦੇਣਗੇ ਤੇ ਫਿਰ ਸਰਕਾਰਾਂ ਕੰਬਣਗੀਆਂ, ਫਿਰ ਸਰਕਾਰਾਂ ਭੱਜਣਾ ਪੈਣਗੀਆਂ ਤੇ ਫਿਰ ਸਰਕਾਰਾਂ ਬਿਉਂਤਾਂ ਦੁਬਾਰੇ ਬਣਾਉਣਗੀਆਂ ਕਿ ਭਾਈ ਹੁਣ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਉਲਝਾਈਏ ਅਸੀਂ, ਦੁਬਾਰਾ ਉਹਨਾਂ ਤੇ ਕਿਹੜਾ ਕੇਸ ਪਾਈਏ। ਇਹ ਸਰਕਾਰਾਂ ਬਿਉਂਤਾਂ ਘੜ ਰਹੀਆਂ ਤੇ ਕਰ ਰਹੀਆਂ ਨੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਤੁਹਾਡੇ ਕਮੈਂਟ ਪੜ੍ਹ ਕੇ ਭਰਾਵੋ ਸੱਚੀ ਮੁੱਚੀ ਜਾਣੀ ਕਿ ਇੱਕ ਪੰਜਾਬੀ ਦਾ ਕਹਾਣਾ ਨਜ਼ਾਰਾ ਆ ਜਾਂਦਾ, ਕਿਉਂਕਿ ਪਤਾ ਲੱਗਦਾਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਤੇ ਜਾਗਦੀਆਂ ਜ਼ਮੀਰਾਂ ਵਾਲੇ, ਅਣਖਾਂ ਵਾਲੇ ਪੰਜਾਬ ਦੇ ਵਾਸੀ ਅਜੇ ਮੁੱਕੇ ਨਹੀਂ ਤੇ ਨਾ ਹੀ ਮੁਕਾਉਣ ਵਾਲਾ ਕੋਈ ਜੰਮਿਆ, ਕਿਉਂਕਿ ਤੁਹਾਡੇ ਕਮੈਂਟ ਤੋਂ ਪਤਾ ਲੱਗਦਾਗਾ। ਇੱਕ ਕਹਦਾ ਕਿ ਬੜਾ ਕੁਝ ਝਲਕਦਾ ਤੁਹਾਡੇ ਕਮੈਂਟਾਂ ਦੇ ਵਿੱਚੋਂ। ਤੁਸੀਂ ਕੀ ਆਸਾਂ ਉਮੀਦਾਂ ਲਾਈ ਬੈਠੇ ਹੋ, ਮੈਂ ਇਹ ਤੁਹਾਡੀਆਂ ਸਾਰੇ ਕਮੈਂਟਾਂ ਤੋਂ ਪੜ੍ਹ ਦਾਂਗਾ। ਤੁਸੀਂ ਆਸਾਂ ਉਮੀਦਾਂ ਲਾਈ ਬੈਠੇ ਹੋ, ਬੜੀਆਂ ਆਸਾਂ ਉਮੀਦਾਂ ਲਾਈ ਨਹੀਂ ਲਾ ਕੇ ਉਹਨਾਂ ਨੂੰ ਤੁਸੀਂ ਜਿਸ ਤਰ੍ਹਾਂ ਖਡੂਰ ਸਾਹਿਬ ਵਾਸੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆਗਾ, ਲੱਗਦਾ ਕਿ ਦੋ ਹਜ਼ਾਰ ਸਤਾਈ ਨੇੜੇ ਆ, ਲੱਗਦਾ ਕਿ ਦੋ ਹਜ਼ਾਰ ਸਤਾਈ ਬਹੁਤ ਨੇੜੇ ਆ, ਜਦੋਂ ਕਿ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਤੋਂ ਆ ਕੇ ਸਿੱਧਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇਗਾ। ਤੇ ਸਿੜਿਆ ਫਿਰ ਤੁਹਾਨੂੰ ਪਤਾ ਜਦੋਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਗਿਆ, ਫਿਰ ਉਹ ਰਾਜ ਕਿਹੜਾ ਹੋਣਾਗਾ? ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਊਗਾ, ਜਿੱਥੇ ਹਿੰਦੂ ਸੁਰੱਖਿਅਤ ਹੋਊਗਾ, ਜਿੱਥੇ ਸਿੱਖ ਸੁਰੱਖਿਅਤ ਹੋਣਗੇ, ਮੁਸਲਮਾਨ ਹੋਣਗੇ, ਈਸਾਈ ਹੋਣਗੇ, ਬੋਧੀ, ਜੈਨੀ, ਜੋ ਵੀ ਧਰਮ ਨੇ। ਦੇਖੋ, ਧਰਮ ਕੋਈ ਮਾੜਾ ਨਹੀਂ ਹੁੰਦਾ। ਧਰਮਾਂ ਦੇ ਵਿੱਚ ਬੰਦੇ ਵੜ ਕੇ ਜੋ ਕੁਛ ਪਖੰਡਬਾਜ਼ੀ ਕਰਦੇ ਨੇ ਉਹ ਮਾੜੇ ਨੇ। ਉਹ ਸਾਡੇ ਸਿੱਖਾਂ ਵਿੱਚ ਵੀ ਬੈਠੇ ਨੇ, ਈਸਾਈਆਂ ਵਿੱਚ ਵੀ ਬੈਠੇ ਨੇ, ਮੁਸਲਮਾਨਾਂ ਵਿੱਚ ਵੀ ਬੈਠੇ ਨੇ, ਉਹ ਹਿੰਦੂਆਂ ਵਿੱਚ ਵੀ ਬੈਠੇ ਨੇ। ਉਹ ਚਾਰ ਚੁਫੇਰੇ ਬੈਠੇ ਨੇ, ਇਕੱਲੇ ਕਿਸੇ ਇੱਕ ਧਰਮ ਦੇ ਵਿੱਚ ਬੈਠੇ ਨਹੀਂ, ਜਿਹੜੇ ਕਿ ਧਰਮ ਦੇ ਨਾਂ ਤੇ ਵੋਟਾਂ ਰਾਜਨੀਤੀ ਕਰ ਰਹੇ ਨੇ, ਧਰਮ ਨੂੰ ਵਰਤ ਕੇ ਜਿਹੜਾ ਆਪਣਾ ਧੰਦਾ ਚਲਾ ਰਹੇ ਨੇ ਤੇ ਬਦਨਾਮ ਸਾਰੇ ਧਰਮ ਹੁੰਦਾ ਗਾ। ਹੁੰਦੇ ਚਾਰ ਪੰਜ ਬੰਦੇ ਆ, ਉਹਨਾਂ ਕਰਕੇ ਸਾਰਾ ਧਰਮ ਨੂੰ ਜਿਹੜਾ ਠੇਸ ਪਹੁੰਚਦੀ ਆ। ਤੇ ਇਸ ਕਰਕੇ ਸਾਰਾ ਕੁਝ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜ਼ਰੂਰ ਠੀਕ ਠਾਕ ਹੋਵੇਗਾ। ਤੁਸੀਂ ਵੀਡੀਓ ਨੂੰ ਬਸ ਸ਼ੇਅਰ ਕਰੀ ਜਾਇਓ। ਮੈਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ ਤੇ ਸੱਚ ਹਮੇਸ਼ਾ ਬੋਲਦੇ ਰਹਾਂਗੇ। ਬੜੇ ਸੱਚ ਅੱਜ ਲੈ ਕੇ ਆਉਣੇ ਆ, ਬੜਾ ਕੁਝ ਲੈ ਕੇ ਆਉਣਾਗਾ, ਬੜਾ ਕੁਝ ਕੱਢਣਾਗਾ, ਉਹ ਸੱਚ ਬੋਲਣਾਗਾ ਕਿ ਜਿਹੜਾ ਸੱਚ ਅਸੀਂ ਸੁਣਨਾ ਪਸੰਦ ਕਰਦੇ ਹਾਂ, ਜਿਹੜਾ ਤੁਸੀਂ ਸੁਣੋਗੇ ਸੱਚ, ਤੁਹਾਨੂੰ ਉਹ ਸੱਚ ਸੁਣਾਵਾਂਗੇ। ਅਸੀਂ ਉਹ ਵੀ ਮੁੱਦੇ ਚੁੱਕਾਂਗੇ ਜਿਹੜਾ ਕਿ ਸਰਕਾਰਾਂ ਵੱਲੋਂ ਜਾਂ ਪੁਲਿਸ ਵੱਲੋਂ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ। ਅਸੀਂ ਉਹਨਾਂ ਪੁਲਿਸ ਅਫਸਰਾਂ ਦੀਆਂ ਵੀ ਜਿਹੜੀਆਂ ਜਾਣਕਾਰੀਆਂ ਲੈ ਰਹੇ ਹਾਂ, ਕਿਹਨੇ ਕਿੰਨੇ ਮੁੰਡੇ ਮਾਰਿਆ, ਕਿਹਨੇ ਚੱਕ ਕੇ ਕਿਹੜੇ ਨੌਜਵਾਨ ਮਾਰਿਆ, ਕਿੱਥੇ ਕਿੱਥੇ ਝੂਠੇ ਪੁਲਿਸ ਮੁਕਾਬਲੇ ਹੋਏ ਆ, ਕਿੰਨੇ ਕਿੰਨੀਆਂ ਉਹਨਾਂ ਦੀਆਂ ਉਮਰਾਂ ਸੀ, ਕਿੰਨੇ ਕਿੰਨੇ ਘਰਾਂ ਦੇ ਵਿੱਚੋਂ, ਕਿਹੜੇ ਕਿਹੜੇ ਪੰਜਾਬ ਦੇ ਪਿੰਡ ਦੇ ਵਿੱਚ, ਉਹ ਵੀ ਮੁੱਦੇ ਤੁਹਾਡੇ ਲੈ ਕੇ ਸਾਹਮਣੇ ਆ ਰਹੇ ਆ। ਉਹ ਵੀ ਤੁਸੀਂ ਵੀਡੀਓ ਨੂੰ ਜਿਹੜਾ ਜ਼ਰੂਰ ਸ਼ੇਅਰ ਕਰਿਓ। ਅੱਜ ਇੱਕ ਹੋਰ ਖਬਰ ਤੁਹਾਡੇ ਇਸ ਨਾਲ ਹੀ ਮੈਂ ਕਹਿ ਦੇਵਾਂ, ਇੱਕ ਹੋਰ ਬੁੱਚੜ ਪੁਲਿਸ ਅਫਸਰ ਨੂੰ, ਐਸਐਚਓ ਸੀ ਜਿਹੜਾ ਕੋਈ ਕੁਮਾਰ, ਨਾਮ ਭੁੱਲ ਗਿਆ ਮੈਂ ਹੁਣ ਮੂਹਰੇ ਉਹਦਾ ਨਾਂ ਸੀ, ਮਗਰ ਕੁਮਾਰ ਆ, ਝੂਠੇ ਪੁਲਿਸ ਮੁਕਾਬਲੇ ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਸੀ, ਉਹਨੂੰ ਵੀ ਜਿਹੜੀ ਉਮਰ ਕੈਦ ਹੋਈ ਆ ਕਿ ਲੱਗਦਾਗਾ ਕਿ ਕੁਝ ਨਾ ਕੁਝ ਮੱਲ੍ਹਮ ਮਾੜੀ ਮੋਟੀ ਲੱਗਦੀ ਨਜ਼ਰ ਆ ਰਹੀ ਆ। ਇਹੋ ਜਿਹਿਆਂ ਨੂੰ ਫਾਂਸੀ ਦੀ ਸਜ਼ਾ ਜੇਕਰ ਹੋਵੇ ਤਾਂ ਫਿਰ ਸਿੱਖ ਕੌਮ ਦੇ ਜਿਹੜੇ ਹਿਰਦੇ ਨੇ ਫਿਰ ਕਿਤੇ ਜਾ ਕੇ ਮਾੜੇ ਮੋਟੇ ਠਰਨਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲਾ ਮੁੱਦਾ ਜਲਦੀ ਲੈ ਕੇ ਆ ਰਹੇ ਹਾਂ, ਉਹ ਵੀ ਬੜਾ ਸੁਣਨਾ, ਉਹ ਕਿਸਾਨਾਂ ਤੇ ਰਿਲੇਟਡ ਆ ਤੇ ਭਗਵੰਤ ਮਾਨ ਕਿਵੇਂ ਭੱਜਿਆ ਗਾ ਉੱਥੋਂ, ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਉਹ ਵੀਡੀਓ ਵੀ ਜਲਦੀ ਸੁਣਨਾ। ਤੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵੀਡੀਓ ਅਗਲੀ ਆ, ਸਾਰਾ ਰਿਹਾਈ ਦਾ ਮੁੱਦਾ ਕੀ ਕੁਝ ਹੋਊਗਾ, ਕੀ ਕੁਝ ਅੱਜ ਕੋਰਟ ਦੇ ਵਿੱਚ ਹੋ ਰਿਹਾ, ਉਹ ਵੀ ਤੁਹਾਨੂੰ ਜਲਦੀ ਸੁਣਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।